ਘੁਮਾਉਣਾ ਯਾਰ। ਇੱਧਰੋਂ।
ਦੋ ਹਜ਼ਾਰ ਚੌਵੀ ਤੇ ਸਤਾਈ ਤੱਕ ਡੇਟ ਆ।
ਸ਼ੁਕਰ ਆ ਪਹਿਲੇ ਤਾਂ ਪੈਰ ਹੀ
ਬਾਈ ਬਾਈ, ਮੂਰੇ ਨਾ, ਮੂਰੇ ਨਾ ਬਾਈ। ਹੈਗਾ ਲਾਲ, ਉਹ ਪੂਰਾ ਲਾਲ ਹੈ। ਇਹਦਾ ਕਾਲਾ ਹੋ ਕੇ ਲਾਲ ਹੋਇਆ ਪਿਆ।
ਅੱਛਾ, ਕਾਲਾ ਹੋ ਗਿਆ।
ਹੂੰ। ਕਾਲਾ।
ਆ ਗਿਆ ਵਿੱਚ ਇਹਦੇ।
ਆ ਗਿਆ ਜੀ।
ਇੱਕ ਨੇ ਅਸੀਂ ਸੰਗਲ ਪਾ ਲਿਆ, ਖਿੱਚ ਲਿਆ ਸੀ ਉਹਨਾਂ ਦੇ, ਤਰੜ ਤਰੜ ਜਿਹੇ ਹੋਣ ਲੱਗ ਗਈ ਸੀ ਜਾਲੀ ਦੀ।
ਹਾਂ, ਉਹ ਫਿਰ ਉਹਨਾਂ
ਚੜ੍ਹਦੀ ਕਲਾ ਚ ਨੇ ਸਿੰਘ। ਜਿੱਥੇ ਵੀ ਮੈਂ ਗਿਆ, ਖਡੌਰੀ ਤੋਂ ਆਇਆ, ਸਭ ਤੋਂ ਵੱਡਾ ਤਾਂ ਜਿਹੜਾ ਸੁਆਸਾਂ ਦੀ ਸਾਰੀ ਕੁਝ ਤੇ ਜੀਤ ਸਿੰਘ ਡੱਲੇਵਾਲ।
ਠੀਕ ਹੈ ਜੀ।
ਹਾਂਜੀ, ਉੱਥੇ ਕਿਸੇ ਤਰ੍ਹਾਂ ਦੀ ਮੈਂ ਘਬਰਾਹਟ ਨਹੀਂ ਵੇਖੀ, ਚੜ੍ਹਦੀ ਕਲਾ 'ਚ ਸੇਵਾ ਹੋ ਰਹੀ ਹੁੰਦੀ।
ਸਾਹਿਬ ਨੇ ਦਿਖਾਈ ਸੀ, ਰਿਪੋਰਟ ਮਿਲ ਗਈ ਆਪਾਂ ਨੂੰ ਉਹਦੀ। ਇਹਨਾਂ ਨੂੰ ਦਿਖਾਈ ਸੀ, ਉਹ ਕਹਿੰਦੇ ਵੀ ਕੋਈ ਆਰਗਨ ਦਾ ਨੁਕਸਾਨ ਨਹੀਂ ਹੋ।
ਮੈਂ ਨੇੜੇ ਸੀ ਭਾਈ ਸਾਹਿਬ, ਇਹੋ ਲੜਾਈ ਦਾ ਵਾ ਇਹਦੇ ਚਾਕੂ ਦਾ।
ਆਹ
ਠੀਕ।
ਅੱਠ ਦਸ ਸਾਲ ਦਾ ਵੀ
ਇਹਦਾ ਅੱਖ ਦਾ ਜ਼ਿਆਦਾ ਵਾ ਥੋੜਾ ਜਿਹਾ। ਕੋਈ ਨਹੀਂ, ਆਵਾਜ਼ ਇੱਥੇ ਹੋ ਗਈ ਵਧੀਆ।
ਨਹੀਂ ਨਹੀਂ, ਪਿੰਡ ਦੇ ਨੇ ਹਜੇ ਆਪਾਂ ਇੱਥੇ ਹੀ, ਜੇ ਉਹਨਾਂ ਨੇ ਇੱਕ ਦੋ ਦਿਨ ਰੈਸਟ ਦੱਸਿਆ ਤੇ ਇੰਨੀ ਦੂਰ ਕਾਹਨੂੰ ਜਾਣਾ, ਇੱਥੇ ਪਟਿਆਲੇ ਰੁਕਣਾ ਕਿ ਇੱਥੇ। ਨਹੀਂ ਨਹੀਂ ਨਹੀਂ, ਤੁਸੀਂ ਬਾਕੀ ਕੰਮ ਧੰਦੇ ਲੱਗੇ ਹੋ ਤੁਸੀਂ, ਮੈਨੂੰ ਫਿਰ ਸਾਰਾ ਇੱਥੇ। ਹਾਂਜੀ ਹਾਂਜੀ, ਕੱਲ੍ਹ ਨੂੰ ਤਾਂ ਪੰਜਾਹ ਪਰਸੈਂਟ ਬਸ ਕੱਲ੍ਹ ਨੂੰ ਇੱਕ ਸੌ ਇੱਕ ਬੰਦਾ ਕਿਹਾ ਆਪਣੀ ਜਥੇਬੰਦੀ ਨੂੰ, ਉਹ ਬੰਦਾ ਇੱਕ ਸੌ ਇੱਕ ਕੀ ਡੇਢ ਸੌ ਬੰਦਾ ਆਪਣਾ ਤਿਆਰ। ਮੈਂ ਸਰਜੀਤ ਸਿੰਘ ਫੂਲ, ਚੇਅਰਮੈਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਹਾਂਜੀ, ਦੇਖੋ, ਜਿਹੜਾ ਕੱਲ੍ਹ ਜਥਾ ਗਿਆ ਪੈਦਲ ਜਥਾ ਸੀਗਾ, ਕੋਈ ਉਹਨਾਂ ਕੋਲੇ ਵਹੀਕਲ ਨਹੀਂ ਸੀਗਾ, ਟਰੈਕਟਰ ਨਹੀਂ ਸੀ। ਸਰਕਾਰ ਨੇ ਕਿਹਾ ਵੀ ਸੀਗਾ ਸੁਪਰੀਮ ਕੋਰਟ ਤੱਕਰ ਅਥਾਰਟੀਆਂ ਨੇ ਵੀ ਪੈਦਲ ਜਾਣ 'ਤੇ ਕਿਸਾਨਾਂ ਦਾ ਹੱਕ, ਉਹ ਜਾ ਸਕਦੇ ਆ, ਪਰ ਉਹ ਆਪਣੇ ਸਾਰੇ ਬਿਆਨਾਂ ਤੋਂ ਮੁੱਕਰ ਕੇ ਉਹਨਾਂ ਨੇ ਪੈਦਲਾਂ 'ਤੇ ਵੀ ਇੱਕ ਸੌ ਇੱਕ ਤੋਂ ਗਿਣਤੀ ਵੀ ਇੱਕ ਸੌ ਇੱਕ ਦੀ ਸੀਗੀ। ਉਹਨਾਂ ਨੇ ਪੂਰਾ ਜਿਵੇਂ ਪਹਿਲਾਂ ਫਰਵਰੀ 'ਚ ਇੱਕੀ ਫਰਵਰੀ ਨੂੰ ਅਤੇ ਅਠਾਰਾਂ ਫਰਵਰੀ ਨੂੰ ਗੋਲੇ, ਅੱਥਰੂ ਗੈਸ ਦੇ ਗੋਲੇ, ਇੱਕ ਨਵੀਂ ਉਹਨਾਂ ਨੇ ਕੱਲ੍ਹ ਕਾਢ ਕੱਢੀ ਹੈ ਸਪਰੇਅ ਵਾਲੀ ਹੈ ਜਿਹੜੀ, ਉਹਨੂੰ ਪੇਪਰ ਸਪਰੇਅ ਕਹਿੰਦੇ ਆ ਸ਼ਾਇਦ, ਮਿਰਚਾਂ ਮੁਰਚਾਂ ਮਿਕਸ ਕਰਕੇ ਜਿਹੜੀ ਕੀਤੀ ਹੁੰਦੀ ਹੈ, ਉਹਨਾਂ ਨੇ ਪੂਰੇ ਕੀਤਾ। ਉਦੋਂ ਬਾਅਦ ਜਦੋਂ ਸਪਰੇਅ ਵੀ ਨਾ ਚੱਲੀ ਉਹਨਾਂ ਦੇ, ਕਿਸਾਨ ਅੱਗੇ ਵੱਧਦੇ ਗਏ ਜਿਹੜੇ ਆਪਣਾ ਜੀ ਜਾਨ ਦੇ ਨਾਲ। ਫਿਰ ਉਹਨਾਂ ਨੇ ਆਹ ਜਿਹੜਾ ਸਿੱਧੇ ਗੋਲੇ ਆ ਜਿਹੜੇ ਗੱਡੀਆਂ ਰਾਹੀਂ ਵੀ, ਜਿਹੜੀਆਂ ਉਹਨਾਂ ਨੇ ਗੱਡੀਆਂ ਲਿਆਂਦੀਆਂ ਸੀ ਗੋਲੇ ਫੈਂਕਣ ਵਾਲੀਆਂ, ਵੱਡੇ ਵੱਡੇ ਗੋਲੇ ਆ ਜਿਹੜੇ ਲਗਭਗ ਗਲਾਸ ਦੀ ਸ਼ਕਲ ਦੇ ਹੁੰਦੇ ਆ, ਉਹ ਵੀ ਸਿੱਧੇ ਮਾਰਿਆ ਬੰਦਿਆਂ ਨੂੰ, ਸੇਧਤ ਕਰਕੇ ਮਾਰਿਆ ਬੰਦਿਆਂ ਵੱਲ, ਕਿਉਂਕਿ ਮੇਰੇ ਵੀ ਜਿਹੜਾ ਉਹ ਵੱਜਿਆ ਗੋਲਾ ਸਿੱਧਾ ਆ ਕੇ ਮੇਰੇ ਪੇਟ ਦੇ ਵਿੱਚ ਆ, ਮੇਰੇ ਜਿਹੜੀ ਜੈਕਟ ਪਾਈ ਹੋਈ ਸੀ ਇਹਦੀ ਹੇਠਲੀ ਜੇਬ ਦੇ ਉੱਤੇ ਆ ਕੇ ਖੱਬੇ ਪਾਸੇ ਲੱਗਿਆ ਅਤੇ ਇਹਨੇ ਉਹ ਪੂਰਾ ਤੇਜ਼ੀ ਨਾਲ ਵੱਜਿਆ, ਜਿਹਦੇ ਨਾਲ ਉਹ ਅੰਦਰ ਭਾਵੇਂ ਬਾਹਰ ਜ਼ਖਮ ਨਹੀਂ ਹੋਇਆ, ਬਾਹਰ ਇਕੱਲਾ ਨਿਸ਼ਾਨ ਸੀ, ਅੰਦਰੋਂ ਉਹਨਾਂ ਨੇ ਇੰਜਰਡ ਕਰਤਾ ਉਹ ਪੋ ਪੋਰਸ਼ਨ ਉਹਨਾਂ। ਅਤੇ ਉਸ ਤੋਂ ਬਾਅਦ ਉਹ ਉਹ ਡਿੱਗ ਵੀ ਪੈਰਾਂ 'ਚ ਡਿੱਗ ਕੇ ਮੇਰੇ ਉਹ ਸਾਰਾ ਧੂੰਆਂ ਜਿਹੜਾ ਉਹ ਸਾਰਾ ਮੂੰਹ ਨੂੰ ਚੜ੍ਹਨ ਕਰਕੇ ਮੇਰਾ ਥੱਲੇ ਗੋਡੇ ਲੱਗ ਗਏ, ਮੂੰਹ ਵੀ ਮੇਰਾ ਧੂੰਏ 'ਚ ਹੋ ਗਿਆ, ਉਹਦੇ ਕਰਕੇ ਬੇਹੋਸ਼ੀ ਦੀ ਹਾਲਤ ਹੋ ਗਈ ਸੀ। ਅਤੇ ਮੇਰੇ ਸਣੇ ਜਿਹੜੇ ਕੱਲ੍ਹ ਆਏ ਨੇ ਇੱਥੇ ਰਜਿੰਦਰ ਆਪਣੇ ਹਸਪਤਾਲ ਰਾਜਪੁਰੇ ਵਾਲੇ 'ਚ, ਤੇਰ੍ਹਾਂ ਬੰਦੇ ਮੇਰੇ ਸਮੇਤ ਇੱਥੇ ਰਾਜਪੁਰੇ 'ਚ ਐਡਮਿਟ ਨੇ। ਕੁਛ ਬੰਦੇ ਉਹਨਾਂ ਨੇ ਮਲਮ ਪੱਟੀ ਜਿਹੀ ਕਰਕੇ ਮੋੜਤੇ ਸੀਗੇ, ਬਾਕੀ ਤੇਰ੍ਹਾਂ ਐਡਮਿਟ ਨੇ। ਦੋ ਬੰਦੇ ਹੈਗੇ ਨੇ ਰਜਿੰਦਰਾ ਹਸਪਤਾਲ ਪਟਿਆਲੇ। ਟੋਟਲ ਹੈ ਜਿਹੜੇ ਦੋਵਾਂ ਹਸਪਤਾਲਾਂ ਦੇ ਵਿੱਚ ਪੰਦਰਾਂ ਜਾਣੇ ਆ ਜਿਹੜੇ ਕੱਲ੍ਹ ਫੱਟੜ ਹੋਏ ਆ, ਉਹ ਐਡਮਿਟ ਹੋਏ ਨੇ। ਵੇਖੋ ਜੀ, ਸਾਡੀ ਤਾਂ ਮੰਗ ਹੈਗੀ ਆ ਵੀ ਜਿਹੜੀ ਹਰਿਆਣਾ ਪੁਲਿਸ ਨੇ ਪੰਜਾਬ ਦੀ ਧਰਤੀ 'ਤੇ ਆ ਕੇ ਕੀਤਾ, ਕਿਉਂਕਿ ਜਿੱਥੇ ਜਿਹੜੀ ਲੋਕੇਸ਼ਨ ਦੇ ਵਿੱਚ ਤੁਸੀਂ ਉਹ ਕੱਢੋ ਜਿੱਥੇ ਸਾਡੇ 'ਤੇ ਉਹਨਾਂ ਨੇ ਫੱਟੜ ਕੀਤਾ ਗੋਲੇ ਦਾਗ ਕੇ, ਉਹ ਲੋਕੇਸ਼ਨ ਆ ਭਾਵੇਂ ਜੋ ਤੁਸੀਂ ਗੂਗਲ ਤੋਂ ਕੱਢ ਲਓ ਜਾਂ ਮੈਚ ਕਰਵਾ ਲਓ, ਉਹ ਪੰਜਾਬ ਦੀ ਜ਼ਮੀਨ ਹੈ। ਇਸ ਕਰਕੇ ਸਾਡਾ ਤਾਂ ਹੈਗਾ ਵੀ ਪੰਜਾਬ ਸਰਕਾਰ ਹੈਗਾ ਉਹਦਾ, ਪੰਜਾਬ ਸਰਕਾਰ ਕੋਲੋਂ ਵੀ ਮੰਗ ਹੈਗੀ ਹੈ ਵੀ ਹਰਿਆਣੇ ਵਾਲਿਆਂ ਨੇ ਪੰਜਾਬ 'ਚ ਆ ਕੇ ਜਿਹੜਾ ਪੰਜਾਬ ਦੇ ਵਸਨੀਕਾਂ ਨੂੰ ਫੱਟੜ ਕੀਤਾ, ਉਹਦਾ ਨੋਟਿਸ ਲਵੇ, ਉਹਨਾਂ 'ਤੇ ਕਾਰਵਾਈ ਕਰੇ ਉਹ। ਪੰਜਾਬ ਸਾਡੇ ਹਿਸਾਬ ਨਾਲ ਹਰਿਆਣੇ ਦੀ ਜਿਹੜੀ ਪੁਲਿਸ 'ਤੇ ਹੈ, ਜਿਹੜੇ ਕੱਲ੍ਹ ਤਾਇਨਾਤ ਸੀਗੇ ਉੱਥੇ, ਉਹਨਾਂ 'ਤੇ ਇਹ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਿੰਦਰ ਸਿੰਘ ਨਡਿਆਲੀ, ਸੂਬਾ ਪ੍ਰਧਾਨ ਇੰਡੀਅਨ ਫਾਰਮਰਸ ਐਸੋਸੀਏਸ਼ਨ। ਕੱਲ੍ਹ ਜੋ ਸ਼ੰਭੂ ਬਾਰਡਰ 'ਤੇ ਇੱਕ ਸੌ ਇੱਕ ਕਿਸਾਨਾਂ ਦਾ ਮਰਜੀਵੜਿਆਂ ਦਾ ਜਥਾ ਗਿਆ ਸੀ, ਉਹਦੇ ਵਿੱਚ ਜਦੋਂ ਉੱਧਰੋਂ ਤ ਸਰਕਾਰ ਵੱਲੋਂ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ। ਸਰਕਾਰ ਹਮੇਸ਼ਾ ਕਹਿੰਦੀ ਸੀ ਕਿ ਤੁਸੀਂ ਖਾਲੀ ਹੱਥ ਬਿਨਾਂ ਟਰੈਕਟਰ ਟਰਾਲੀਆਂ ਤੋਂ ਬੱਸਾਂ ਰਾਹੀਂ ਜਾਂ ਗੱਡੀਆਂ ਰਾਹੀਂ ਜਾਂ ਪੈਦਲ ਤੁਸੀਂ ਜਾ ਸਕਦੇ ਆ। ਉਹਦੇ ਵਿੱਚ ਸਾਡੇ ਜਥੇਬੰਦੀ ਦੇ ਵਿੱਚੋਂ ਵੀ ਸਿੰਘਾਂ ਦੀ ਡਿਊਟੀ ਲੱਗੀ ਸੀ, ਜਿਸ ਦੇ ਵਿੱਚ ਗੋਬਿੰਦਰ ਸਿੰਘ ਵੀ ਗਿਆ ਸੀ। ਉਹ ਉੱਥੋਂ ਗੋਲਾ ਲੱਗਣ ਨਾਲ ਫੱਟੜ ਹੋਇਆ ਹੈ। ਸੋ ਉਹਦੇ ਬਹੁਤ ਸਾਰੀ ਸੱਟ ਲੱਗੀ ਹੈ, ਪਰ ਫਿਰ ਵੀ ਉਹ ਚੜ੍ਹਦੀ ਕਲਾ ਦੇ ਵਿੱਚ ਹੈ। ਅਸੀਂ ਕੱਲ੍ਹ ਵੀ ਜਦੋਂ ਇਹਨੂੰ ਇੱਥੇ ਮਿਲਣ ਆਏ ਸੀ, ਉਦੋਂ ਵੀ ਇਹ ਚੜ੍ਹਦੀ ਕਲਾ ਦੇ ਵਿੱਚ ਸੀ, ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਹੈ। ਇਸ ਨੇ ਉਦੋਂ ਕੱਲ੍ਹ ਵੀ ਕਿਹਾ ਕਿ ਜੇਕਰ ਕੱਲ੍ਹ ਵਾਲਾ ਜਥਾ ਜਾਣਾ ਹੈ ਤਾਂ ਉਸ ਦੇ ਵਿੱਚ ਮੇਰਾ ਪੁੱਤਰ ਉਹਦੇ ਵਿੱਚ ਹਾਜ਼ਰੀ ਜ਼ਰੂਰ ਲਵਾਏਗਾ। ਸਾਨੂੰ ਜ਼ਰੂਰਤ ਹੈ, ਜਦੋਂ ਇਹੋ ਜਿਹੇ ਯੋਧੇ ਸਾਡੇ ਨਾਲ ਨੇ, ਫਿਰ ਸਰਕਾਰਾਂ ਸਾਡਾ ਕੁਛ ਨਹੀਂ ਵਿਗਾੜ ਸਕਦੀਆਂ। ਇਹ ਤਾਂ ਸਿਰਫ ਇੱਕ ਛੋਟੀ ਜਿਹੀ ਸੱਟ ਲੱਗੀ ਹੈ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਕੱਲ੍ਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਸੀ, ਜਿਨ੍ਹਾਂ ਨੇ ਸਾਰੀ ਕੌਮ ਦੇ ਲਈ, ਆਜ਼ਾਦੀ ਦੇ ਲਈ ਆਪਣੀ ਜਾਨ ਵਾਰ ਵਾਰਨੀ ਵਾਰੀ ਸੀ। ਉਸੇ ਦਿਸ਼ਾ ਨਿਰਦੇਸ਼ਾਂ 'ਤੇ ਚੱਲਦਿਆਂ ਸਾਡੇ ਜਥੇਬੰਦੀ ਦੇ ਸਿੰਘ ਨੇ ਜੋ ਗਏ ਨੇ, ਸਰਕਾਰ ਦਾ ਡਟ ਕੇ ਮੁਕਾਬਲਾ ਕੀਤਾ। ਪਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਉਹਨਾਂ ਇੱਕ ਸੌ ਇੱਕ ਮਰਜੀਵੜਿਆਂ ਦੇ ਵਿੱਚੋਂ ਕਿਸੇ ਨੇ ਵੀ ਪਿੱਠ ਦਿਖਾ ਕੇ ਉੱਥੋਂ ਨਹੀਂ ਭੱਜੇ, ਸਗੋਂ ਦਲੇਰੀ ਦੇ ਨਾਲ ਉੱਥੇ ਉਹਨਾਂ ਦਾ ਮੁਕਾਬਲਾ ਕਰਦੇ ਰਹੇ ਨੇ। ਉਹਨਾਂ ਦੀ ਕਿਸੇ ਵੀ ਜਿਹੜੀ ਜੋ ਵੀ ਉਹਨਾਂ ਨੇ ਤਸ਼ੱਦਦ ਕੀਤਾ, ਉਹਦੇ ਤੋਂ ਕਿਸੇ ਵੀ ਤਰ੍ਹਾਂ ਨਹੀਂ ਘਬਰਾਏ। ਸਾਨੂੰ ਮਾਣ ਹੈ ਇਹੋ ਜਿਹੇ ਯੋਧਿਆਂ 'ਤੇ ਕਿ ਜੋ ਜਥੇਬੰਦੀਆਂ ਦੇ ਲਈ, ਲੋਕਾਂ ਦੇ ਲਈ ਲੜਦੇ ਰਹਿੰਦੇ ਨੇ। ਸੋ ਇਹਨਾਂ 'ਤੇ ਸਾਨੂੰ ਬਹੁਤ ਸਾਰਾ ਮਾਣ ਹੈ। ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਤੋਂ ਅੱਗੇ ਵੀ ਕਿ ਜੇਕਰ ਸਰਕਾਰ ਚਾਹੇ, ਉਹ ਕਹਿੰਦੀ ਹੈ ਕਿ ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ, ਜਦੋਂ ਵੀ ਸਰਕਾਰ ਸੱਦਾ ਭੇਜੇ, ਕਿਸਾਨ ਜਥੇਬੰਦੀਆਂ ਕਿਸੇ ਵੀ ਪੱਖੋਂ ਭੱਜਣ ਨੂੰ ਤਿਆਰ ਨਹੀਂ, ਹਰ ਤਰ੍ਹਾਂ ਦੀ ਗੱਲਬਾਤ ਲਈ ਕਿਸੇ ਵੀ ਤਰ੍ਹਾਂ ਉਹਨਾਂ ਦੇ ਨਾਲ ਤਿਆਰ ਨੇ। ਅਸੀਂ ਉਡੀਕ ਕਰਾਂਗੇ ਅੱਜ ਦੇ ਦਿਨ, ਜੇਕਰ ਸਰਕਾਰ ਸਾਨੂੰ ਕੋਈ ਸੱਦਾ ਭੇਜਦੀ ਹੈ ਤਾਂ ਅਸੀਂ ਜ਼ਰੂਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜੇਕਰ ਅੱਜ ਸ਼ਾਮ ਤੱਕ ਸਰਕਾਰ ਦਾ ਕੋਈ ਵੀ ਸੁਨੇਹਾ ਨਹੀਂ ਆਉਂਦਾ ਤਾਂ ਕੱਲ੍ਹ ਨੂੰ ਅੱਠ ਤਰੀਕ ਨੂੰ ਫੇਰ ਦੁਬਾਰਾ ਮਰਜੀਵੜਿਆਂ ਦਾ ਜਥਾ ਉੱਥੇ ਜਾਣ ਲਈ ਤਿਆਰ ਹੋਵੇਗਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਇਹ ਚਾਹੁੰਦੇ ਆ ਵੀ ਅਸੀਂ ਅਮਨ ਪਸੰਦ ਬੰਦੇ ਹਾਂ। ਇਸ ਦੇਸ਼ ਦੇ ਅਸਲ ਸੱਚਾਈ ਇਹ ਆ ਵੀ ਅਸੀਂ ਇਹਦੇ ਵਾਰਸ। ਕਿਉਂ ਵਾਰਸ ਆ? ਸਾਡੇ ਵੱਡਿਆਂ ਨੇ, ਸਾਡੇ ਯੋਧਿਆਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਹੈ। ਜਿਹੜਾ ਦੇਸ਼ ਦਾ ਸੰਵਿਧਾਨ ਹੈ, ਇਹ ਸਭ ਨੂੰ ਇਨਸਾਫ ਬਰੋਬਰ ਦਾ ਦਿੰਦਾ, ਕੋਈ ਅਮੀਰ ਗਰੀਬ ਨਹੀਂ ਵੇਂਹਦਾ। ਸਾਡੇ ਨਾਲ ਬਹੁਤ ਵੱਡੀ ਬੇਇਨਸਾਫੀ ਪਹਿਲੋਂ ਸਾਲ ਤੋਂ ਬਾਅਦ ਦਿੱਲੀ ਉਹਨੇ ਰੋਲਿਆ ਪ੍ਰਧਾਨ ਮੰਤਰੀ ਸਾਹਿਬ ਨੇ ਲਿਖਤੀ ਸਮਝੌਤੇ, ਡੱਲੇਵਾਲ ਸਾਹਿਬ, ਪੰਧੇਰ ਸਾਹਿਬ, ਲਿਖਤੀ ਜੋ ਸਮਝੌਤੇ ਹੋਏ ਸੀ ਦੋ ਹਜ਼ਾਰ ਇੱਕੀ ਵਿੱਚ, ਉਹ ਉਹਨੂੰ ਯਾਦ ਕਰਾਉਣ ਜਾ ਰਹੇ ਸੀ। ਅਤੇ ਦੁੱਖ ਦੀ ਗੱਲ ਹੈ ਵੀ ਨੌ ਦਸ ਮਹੀਨੇ ਬੀਤ ਜਾਣ ਤੇ ਹੁਕਮਰਾਨ ਸਾਨੂੰ ਸੱਦਣ ਵੀ ਨਾ, ਮੰਗਾਂ ਮੰਨਣੀਆਂ ਨਾ ਮੰਨਣੀਆਂ, ਉਹ ਕਿੰਨੀਆਂ ਮੰਨਣੀਆਂ ਜਾਂ ਕਿੰਨੀਆਂ ਛੱਡਣੀਆਂ, ਕਿੰਨੀਆਂ ਅਗਲੇ ਦੌਰ 'ਚ, ਇੰਨਾ ਚਿਰ ਸੁਣਿਆ ਹੀ ਨਹੀਂ ਸਾਨੂੰ। ਅਤੇ ਫਿਰ ਇਹ ਭਰੇ ਮਨ ਨਾਲ ਅਸੀਂ ਅਸੀਂ ਅਮਨ ਪਸੰਦ ਲੋਕ ਹਾਂ। ਅਤੇ ਡੱਲੇਵਾਲ ਸਾਹਿਬ ਨੇ ਇੱਕ ਪਹਿਲਾ, ਮੈਂ ਪਚਾਸੀ ਸਾਲ ਦੀ ਮੇਰੀ ਉਮਰ ਹੈ, ਪਹਿਲਾ ਇੱਕ ਕਿਸਾਨ ਲੀਡਰ ਹੈ ਜਿਹਨੇ ਆਪਣੇ ਜੀਵਨ ਦਾ ਸਾਰਾ ਹਿੱਸਾ, ਸਵਾਸ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਸਾਨੂੰ ਸੌਂਪ ਦਿੱਤੇ। ਅਤੇ ਉਹ ਚੜ੍ਹਦੀ ਕਲਾ 'ਚ ਮੈਂ ਹੁਣੇ ਉੱਥੋਂ ਆਇਆ, ਸਵੇਰੇ ਉੱਥੇ ਗਿਆ ਸੀ, ਕੱਲ੍ਹ ਆਪਾਂ ਇੱਧਰ ਰੁੱਝੇ ਰਹੇ ਸੀ। ਸੋ ਇਹ ਜਿਹੜੇ ਜਰਨੈਲ ਨੇ, ਇਹਨਾਂ ਦੀ ਕੋਈ ਕੀਮਤ ਨਹੀਂ। ਵੇਖੋ, ਮੈਂ ਇੱਕ ਘਟਨਾ ਸਭ ਤੋਂ ਵੱਡੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਵਾਂ। ਮੈਂ ਬੜੇ ਅੰਦੋਲਨ ਵੇਖੇ ਨੇ, ਦਿੱਲੀ ਅੰਦੋਲਨ ਕੀਤੇ ਨੇ, ਸੂਬਿਆਂ 'ਚ ਅੰਦੋਲਨ ਕੀਤੇ ਨੇ, ਕਿਉਂਕਿ ਮੈਂ ਕੌਮੀ ਪ੍ਰਧਾਨ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਦਾ ਸਤਨਾਮ ਸਿੰਘ ਬਹਿਰੂ।
ਹਾਂਜੀ, ਕੀ ਨਾਮ ਹੈ ਬਾਪੂ ਜੀ ਤੁਹਾਡਾ?
ਕੱਲ੍ਹ ਜੀ ਜੋ ਸ਼ੰਭੂ ਬਾਰਡਰ ਪਰ ਜੋ ਵੀ ਘਟਨਾ ਘਟੀ ਹੈ, ਉਹਦੇ ਵਿੱਚ ਮੇਰੇ ਇੱਥੇ ਗੋਲਾ ਵੱਜਿਆ, ਜਿਹਦੇ ਸੁਣਨ ਦੇ ਵਿੱਚ ਮੈਨੂੰ ਬਹੁਤ ਪ੍ਰੋਬਲਮ ਆ ਰਹੀ ਹੈ ਔਰ ਦਰਦ ਜਿਹੜਾ ਹੈ ਹੈ ਹੀ ਹੈ, ਲੇਕਿਨ ਤਕਰੀਬਨ ਨਿੱਲ ਹੀ ਨਿੱਲ ਹੈ, ਸੁਣਦਾ ਨਹੀਂ ਹੈਗਾ ਕੁਛ ਵੀ। ਉਹਦੇ ਨਾਲ ਦੋਨੇ ਕੰਨਾਂ ਦੇ ਵਿੱਚ ਡਿਫੈਕਟ ਪੈ ਗਿਆ। ਪਿਆ ਜਾਂ ਪਿਆ ਉਹ ਤੋਂ ਬਾਅਦ ਦੀ ਗੱਲ ਹੈ, ਲੇਕਿਨ ਜਦੋਂ ਹੁਣ ਅੱਜ ਦੀ ਤਰੀਕ ਦੇ ਵਿੱਚ ਕੁਛ ਨਹੀਂ ਸੁਣਾਈ ਦੇ ਰਿਹਾ ਮੈਨੂੰ, ਭਾਂ ਭਾਂ ਦੀ ਆਵਾਜ਼ ਆ ਰਹੀ ਹੈ।
ਜੀ।
ਮੇਰਾ ਨਾਮ ਗੋਬਿੰਦਰ ਸਿੰਘ ਹੈ ਜੀ। ਮੈਂ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਦੇ ਵਿੱਚ ਕੰਮ ਕਰਦਾ ਜੀ ਅਤੇ ਮੈਨੂੰ ਜੋ ਵੀ ਘਟਨਾ ਮਤਲਬ ਤਕਲੀਫ ਆਈ ਹੈ, ਮੈਂ ਸਰੀਰਕ ਤੌਰ 'ਤੇ ਜ਼ਰੂਰ ਫੱਟੜ ਹੋ ਗਿਆ, ਲੇਕਿਨ ਮੇਰਾ ਮਨੋਬਲ ਬਹੁਤ ਚੜ੍ਹਦੀ ਕਲਾ ਵਿੱਚ ਹੈ। ਜੇ ਮੈਨੂੰ ਅੱਜ ਵੀ ਮੇਰਾ ਪ੍ਰਧਾਨ ਹੁਕਮ ਕਰੇ, ਮੈਂ ਅੱਜ ਵੀ ਇੱਥੇ ਸ਼ੰਭੂ ਮੋਰਚੇ 'ਚ ਡਟਾਂ ਜਾ ਕੇ।
ਕੀ ਨਾਮ ਹੈ ਤੁਹਾਡਾ?
ਨਾਮ ਅਜਮੇਰ ਸਿੰਘ ਜੀ।
ਹੋਏ ਹੋ।
ਕਹਿਣਾ ਇਹ ਚਾਹੁੰਦੇ ਹਾਂ ਵੀ ਸਰਕਾਰਾਂ ਬਹੁਤ ਜ਼ਬਰ ਕਰਦੀਆਂ, ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦੀ, ਸੰਗਤ ਨੂੰ ਵੀ ਬਹੁਤ ਗਾੜੀ ਗੋਲੀ ਬੰਬ ਚਲਾ ਕੇ ਵਿਰੋਧ ਕਰਦੀ ਸਰਕਾਰ। ਪਹਿਲਾਂ ਹਾਈ ਕੋਰਟ ਵੱਲੋਂ ਵੀ ਆਰਡਰ ਆਏ ਵੀ ਤੁਸੀਂ ਗੱਡੀਆਂ ਟਰੈਕਟਰ ਨਹੀਂ ਖੜ੍ਹਨੇ, ਪੈਦਲ ਪੈਦਲ ਜਾ ਸਕਦੇ ਜੀ। ਪੈਦਲ ਤੋਂ ਵੀ ਫਿਰ ਗਾੜੀ ਕੰਧਾਂ ਦੇ ਉੱਤੇ ਉਹਨਾਂ ਜਾਲੀਆਂ ਲਾ ਕੇ ਬੰਦ ਕਰਕੇ ਬੈਰੀਕੇਡਿੰਗ ਕਰਕੇ ਅਤੇ ਵਿਰੋਧ ਕੀਤਾ ਅਤੇ ਬੰਬ ਬਹੁਤ ਚਲਾਇਆ, ਪਲਾਸਟਿਕ ਦੀਆਂ ਗੋਲੀਆਂ ਮਾਰੀਆਂ। ਸਤਾਰਾਂ ਅਠਾਰਾਂ ਜਾਂਦੇ ਅੱਜ ਇੱਕ ਸੌ ਇੱਕ ਦੇ ਜਥੇ ਤੋਂ ਸਤਾਰਾਂ ਅਠਾਰਾਂ ਬੰਦੇ ਜ਼ਖਮੀ ਹੋ ਗਏ ਆ।
ਸਾਡੇ ਵੀ ਇੱਥੇ ਸਿੱਧਾ ਅੱਖ ਦੇ ਉੱਤੇ ਬੰਬ ਵੱਜਾ ਜੀ, ਧੂੰਏ ਵਾਲਾ ਅੱਥਰੂ ਗੈਸ। ਹੋਰ ਵੀ ਸਾਰਿਆਂ ਦੇ, ਕਿਸੇ ਦੇ ਲੱਤ 'ਤੇ ਵੱਜਾ, ਕਿਸੇ ਦੇ ਢਿੱਡ 'ਤੇ ਵੱਜਾ, ਕਿਸੇ ਦੇ ਮੌਰਾਂ 'ਚ ਵੱਜਾ। ਅਤੇ ਇੱਕ ਨਵੀਂ ਸਪਰੇਅ ਅੱਖਾਂ 'ਚ ਪਾਈ, ਬਹੁਤ ਉਹ ਨਵੀਂ ਬਲਾ ਲੈਂਦੀ ਆ ਸਪਰੇਅ ਜੀ ਇੱਕ ਪਾਈ ਅੱਖਾਂ 'ਚ, ਉਹ ਲਾਗੇ ਨਹੀਂ ਲੱਗਣ ਦਿੰਦੀ ਉਹਨਾਂ ਦੇ। ਰੂਪ ਰੇਖਾ ਅੱਜ ਦੀ ਦਿਹਾੜੀ ਤਾਂ ਮੁਲਤਵੀ ਆ, ਕੱਲ੍ਹ ਨੂੰ ਫੇਰ ਸੰਘਰਸ਼ ਦੇ ਵਿੱਚ ਕੁੱਦਾਂਗੇ, ਨਾਮ ਲਿਖਾਵਾਂਗੇ ਜਾ ਕੇ। ਇੱਕ ਸੌ ਇੱਕ ਜਥਾ ਜਿਹੜਾ ਜਾਏਗਾ ਉਹਦੇ ਅੱਗੇ ਅਗਵਾਈ ਕਰਾਂਗੇ ਜੀ। ਇਹ ਜਿੰਨਾ ਚਿਰ ਸਾਨੂੰ ਹੱਕ ਨਹੀਂ ਮਿਲਦੇ, ਉਹਨਾਂ ਚਿਰ ਅਸੀਂ ਸੰਘਰਸ਼ ਕਰਦੇ ਰਹਾਂਗੇ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੈਂ ਜਤਿੰਦਰ ਸਿੰਘ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਕੱਲ੍ਹ ਜੋ ਇੱਕ ਸੌ ਇੱਕ ਜਥੇ ਦਾ ਜਿਹੜਾ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਜਿਹੜਾ ਗਿਆ ਸੀਗਾ ਮਰਜੀਵੜਿਆਂ ਦਾ ਦਿੱਲੀ ਕੂਚ ਵਾਸਤੇ, ਉਹਦੇ ਵਿੱਚ ਅਸੀਂ ਸ਼ਮੂਲੀਅਤ ਕੀਤੀ ਹੈ, ਗਏ ਹਾਂ। ਪਰ ਸਰਕਾਰ ਦਾ ਜਿਹੜਾ ਅੰਨ੍ਹਾ ਤਸ਼ੱਦਦ ਹੈ, ਜਿਹੜੀ ਸਰਕਾਰ ਦੀ ਧੱਕੇਸ਼ਾਹੀ, ਜਿਹੜੀ ਬੁਲਾਉਂਦੀ ਸੀਗੀ ਕਿ ਪੈਦਲ ਆ ਜਾਓ, ਬੱਸਾਂ 'ਤੇ ਜਿੱਦਾਂ ਮਰਜ਼ੀ ਆ ਜਾਵੋ, ਪਰ ਜਿ ਜਿਸ ਦਿਨ ਅਸੀਂ ਨੇ ਬਿਲਕੁਲ ਨਿਹੱਥੇ ਹੋ ਗਏ, ਆਪਣੇ ਕੱਪੜੇ ਲੈ ਕੇ ਅਤੇ ਪੈਦਲ ਅਸੀਂ ਦਿੱਲੀ ਜਾਣ ਵਾਸਤੇ ਤਿਆਰ ਹੋਏ ਹਾਂ, ਅਤੇ ਸਾਨੂੰ ਅੱਗੋਂ ਪਰਮਿਸ਼ਨਾਂ ਦੀ ਗੱਲ ਕੀਤੀ ਜਾਂਦੀ ਹੈ, ਪਰਮਿਸ਼ਨਾਂ ਲੈ ਕੇ ਆਓ। ਅਸੀਂ ਇਹ ਪੁੱਛਦੇ ਪਰਮਿਸ਼ਨ ਕਿਹੜੀ ਸਰਕਾਰ ਤੋਂ ਲਈਏ ਅਸੀਂ? ਸੜਕਾਂ ਕਿਹੜੀ ਸਰਕਾਰ ਦੀਆਂ ਨੇ? ਸਾਡੀਆਂ ਆਪਣੀਆਂ ਨੇ। ਸਾਡਾ ਅਧਿਕਾਰ ਬਣਦਾ, ਜੇ ਅਸੀਂ ਭਾਰਤ ਦੇ ਵਸਿੰਦੇ ਹਾਂ ਤਾਂ ਅਸੀਂ ਇਹਨਾਂ ਸੜਕਾਂ 'ਤੇ ਚੱਲ ਸਕਦੇ ਹਾਂ, ਜਾ ਸਕਦੇ ਹਾਂ। ਗੈਰ ਕਾਨੂੰਨੀ ਤਰੀਕੇ ਦੇ ਨਾਲ ਹਰਿਆਣਾ ਸਰਕਾਰ ਨੇ ਅੱਗੇ ਬੈਰੀਗੇਟਿੰਗ ਕੀਤੀ ਹੈ, ਸਾਨੂੰ ਰੋਕ ਕੇ ਬੈਠੇ ਅਤੇ ਸਾਨੂੰ ਕਾਨੂੰਨ ਸਿਖਾ ਰਹੇ ਨੇ ਵੀ ਤੁਸੀਂ ਪਰਮਿਸ਼ਨ ਲੈ ਕੇ ਆਓ, ਤੁਹਾਡੇ ਕੋਲ ਕਾਨੂੰਨ ਦੀ ਉਲੰਘਣਾ ਕਰ ਰਹੇ ਹੋ ਤੁਸੀਂ। ਅਸੀਂ ਕਿਸੇ ਕਾਨੂੰਨ ਦੀ ਉਲੰਘਣਾ ਨਹੀਂ ਕਰਨ ਦੇ। ਸਾਡੀ ਰੋਟੀ ਦਾ ਮਸਲਾ ਵਾ, ਸਾਡੇ ਫਸਲਾਂ ਅਤੇ ਨਸਲਾਂ ਦਾ ਮਸਲਾ, ਆਪਣੀ ਜ਼ਮੀਨਾਂ ਬਚਾਉਣ ਵਾਸਤੇ ਅਸੀਂ ਤੁਰੇ ਹਾਂ ਅਤੇ ਸਾਨੂੰ ਬਹੁਤ ਜ਼ਰੂਰੀ ਹੈ, ਸਾਡਾ ਨਹੀਂ ਸਰਦਾ ਇਹਨਾਂ ਜ਼ਮੀਨ ਇਹ ਜ਼ਮੀਨਾਂ ਛੱਡ ਕੇ। ਜਾਂ ਤਾਂ ਸਰਕਾਰ ਸਾਨੂੰ ਮਾਰ ਦੇਵੇ ਅਤੇ ਜਾਂ ਸਾਡਾ ਕੋਈ ਹੱਲ ਕਰ ਦੇਵੇ। ਇਸ ਤੋਂ ਪਰੇ ਸਾਡੀ ਕੋਈ ਦੂਜੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਅਸੀਂ ਜੇ ਮੋਰਚੇ ਦੇ ਵਿੱਚ ਜੋ ਸਾਡੇ ਨਾਲ ਬੀਤੀ ਹੈ, ਠੀਕ ਹੈ, ਸਰੀਰਕ ਤੌਰ 'ਤੇ ਅਸੀਂ ਕਮਜ਼ੋਰ ਹੋਏ ਹਾਂ, ਪਰ ਮਾਨਸਿਕ ਤੌਰ 'ਤੇ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ ਅਤੇ ਅਸੀਂ ਆਪਣੇ ਮੋਰਚੇ ਨੂੰ ਅੱਗੇ ਲੈ ਕੇ ਜਾਵਾਂਗੇ, ਪਿਛਾਂਹ ਨਹੀਂ ਮੁੜਦੇ, ਜੀਂਦੇ ਇੱਥੋਂ ਵਾਪਸ ਨਹੀਂ ਜਾਂਦੇ, ਜਾਂ ਲਾਸ਼ਾਂ ਜਾਣਗੀਆਂ ਅਤੇ ਜਾਂ ਜਿੱਤ ਕੇ ਜਾਵਾਂਗੇ। ਸਾਡੇ ਬਾਜ਼ੂਆਂ 'ਤੇ ਦੋਨਾਂ ਦੋਨਾਂ ਬਾਹਾਂ 'ਤੇ ਜਿਹੜੇ ਸੈਲਿੰਗ ਬੰਬ ਜਿਹੜੇ ਨੇ, ਉਹ ਆਣ ਕੇ ਜਦੋਂ ਬਲਾਸਟ ਹੁੰਦੇ ਨੇ, ਉਹ ਉਹ ਵੱਜਦੇ ਨੇ ਆਣ ਕੇ ਜੀ। ਉਹ ਸਿੱਧੇ ਇਹਨਾਂ ਮਾਰੇ ਲਿਆ ਕੇ ਸਾਡੇ 'ਤੇ, ਬਿਲਕੁਲ ਟਾਰਗੇਟ ਕਰਕੇ ਜਿੱਥੇ ਭੀੜ ਖੜ੍ਹੀ ਹੁੰਦੀ, ਭੀੜ ਦੇ ਵਿੱਚ ਮਾਰਦੇ ਸੀਗੇ। ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜੀ ਉਹਨਾਂ ਨੇ ਸਾਡੇ 'ਤੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਬਲਬੀਰ ਸਿੰਘ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਹਜ਼ੂਰ ਬਾਬਾ ਮੱਕਾ ਸਾਹਿਬ ਤੋਂ। ਮੇਰੀ ਇਸ ਵੇਲੇ ਉਮਰ ਜੀ ਤਰੇਹਠ ਸਾਲ ਦੀ ਅਤੇ ਇਸ ਵਾਸਤੇ ਹੀ ਜੋ ਕੱਲ੍ਹ ਜਿਹੜਾ ਹਮਲਾ ਹੋਇਆ ਸਾਨੂੰ ਮਰ ਜੀਵਨਿਆਂ ਦਾ ਇੱਕ ਸੌ ਇੱਕ ਦਾ ਜਥਾ ਜਾ ਰਿਹਾ ਸੀ, ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਸੀਗਾ, ਉਸ 'ਤੇ ਸਾਨੂੰ ਗਰਵ ਸੀ ਕਿ ਕੱਲ੍ਹ ਸਾਨੂੰ ਜਾਣ ਦੇਣਗੇ ਦਿੱਲੀ, ਪਰ ਇਹਨਾਂ ਸਾਨੂੰ ਜਾਣ ਨਹੀਂ ਦਿੱਤਾ। ਜੋ ਪਿਛਲੇ ਸਾਲਾਂ ਦੇ ਸਮਿਆਂ ਦੇ ਵਿੱਚ ਸਰਕਾਰਾਂ, ਮੰਤਰੀ ਸਾਹਿਬ ਕਹਿ ਰਹੇ ਸੀ ਵੀ ਖਾਲੀ ਹੱਥੀਂ ਆ ਸਕਦੇ, ਲੰਘ ਸਕਦੇ ਨੇ ਕਿਸਾਨ, ਅਤੇ ਕੱਲ੍ਹ ਮਰਜੀਵਰਿਆਂ ਦਾ ਜਥਾ ਜਾ ਰਿਹਾ ਸੀ ਇੱਕ ਸੌ ਇੱਕ ਦਾ, ਪਰ ਇਹਨਾਂ ਨੇ ਸਾਨੂੰ ਨਹੀਂ ਲੰਘਣ ਦਿੱਤਾ। ਇਸ ਵਾਸਤੇ ਅਸੀਂ ਨਿੰਦਿਆ ਕਰਦੇ ਇਹਦੇ ਵਾਸਤੇ ਬਹੁਤ ਵੱਡੀ ਤਸ਼ੱਦਦ ਕੀਤੀ ਇਹਨਾਂ ਨੇ। ਬੰਬ ਮੇਰੇ ਆ ਜ਼ਿਆਦਾ ਹੈ ਜੋ ਸਪਰੇਆਂ ਨੇ ਮੂੰਹ 'ਚ ਪਈ, ਅੱਖਾਂ 'ਚ ਪਈਆਂ ਸਪਰੇਆਂ, ਬਹੁਤ ਜ਼ਬਰਦਸਤ ਸਪਰੇਆਂ ਸੀ ਜਿਹੜੀਆਂ, ਸਾਹ ਆਉਣੇ ਬੰਦ ਹੋ ਗਏ ਸਾਡੇ ਉੱਥੇ ਦੋ ਤਿੰਨ ਵਾਰੀ ਇਸ ਤਰ੍ਹਾਂ ਦਾ।
ਕਿੱਥੇ ਕਿ ਕਿੱਥੇ ਕਿੱਥੇ ਸੱਟਾਂ ਵੱਜੀਆਂ ਤੁਹਾਡੇ? ਕੀ ਨਾਮ ਹੈ ਤੁਹਾਡਾ?
ਬੁੱਧ ਸਿੰਘ ਨਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਕੀ ਹੋਇਆ?
ਹਮਲੇ ਬਾਰੇ ਤਾਂ ਬਹੁਤ ਨਿਖੇਧੀ ਕਰਨ ਵਾਲੀ ਗੱਲ ਜੇ ਜੇ ਆਖੀਏ ਤੇ ਬਿਲਕੁਲ ਸ਼ਾਂਤਮਈ ਜਥਾ ਗਿਆ। ਸਾਡੇ ਆਗੂਆਂ ਨੇ ਆਖਿਆ ਵੀ ਕਿਸੇ ਦੇ ਹੱਥ ਨਹੀਂ ਚੁੱਕਣਾ, ਜੋ ਵੀ ਇਹ ਕਰਨ ਕਰੋ ਤੁਸੀਂ ਆਪਣੀਆਂ ਦਿੱਲੀ ਦੀ ਤਿਆਰੀ ਕਰਕੇ ਗਏ। ਇੱਕ ਇੱਕ ਬੈਗ ਕੋਲ ਸੀ, ਕਛਹਿਰਾ, ਪਰਨਾ ਅਤੇ ਇੱਕ ਚੋਲਾ, ਇੱਕ ਜਾਂ ਕਮੀਜ਼ ਲਾ ਲਓ। ਪਰ ਇਹਨਾਂ ਨੇ ਇੰਨੀ ਅੱਤ ਕਰਾਈ ਉੱਥੇ ਗੋਲੀਆਂ ਮਾਰ ਮਾਰ ਕੇ ਇਹਨਾਂ ਨੇ ਅੱਖਾਂ, ਕੰਨ, ਲੱਤਾਂ ਬੰਦਿਆਂ ਦੇ ਬਹੁਤ ਜ਼ਖਮੀ ਕੀਤੀਆਂ ਇਹਨਾਂ ਨੇ, ਪਰ ਮਾੜੀ ਕੀਤੀ ਆ। ਸਰਕਾਰ ਨੂੰ ਚਾਹੀਦਾ ਵਾ ਜੋ ਮੰਗਾਂ 'ਚ ਸਹੀ ਆ ਉਹ ਮੰਨੇ ਅਤੇ ਬਾਕੀ ਕਿਸੇ ਦਾ ਸਭ ਦਾ ਗਰੀਬਾਂ ਗੁਰਬਾਂ ਦਾ ਭਲਾ ਹੋ ਜੇ। ਅਸੀਂ ਤਾਂ ਇਹ ਮੰਗ ਕਰਦੇ ਵੀ ਇਹ ਤਾਂ ਨਹੀਂ ਹੋਣੀ ਚਾਹੀਦੀ, ਹਰ ਇੱਕ ਨੂੰ ਨਿਆਂ ਮਿਲਣਾ ਚਾਹੀਦਾ।
ਇਹਦਾ ਅੱਖ ਦਾ ਜ਼ਿਆਦਾ ਵਾ ਥੋੜਾ ਜਿਹਾ। ਕੋਈ ਨਹੀਂ, ਇਲਾਜ ਇੱਥੇ ਹੋ ਜੂ ਵਧੀਆ।
ਜਗਜੀਤ ਸਿੰਘ ਡੱਲੇਵਾਲ।
ਠੀਕ ਹੈ ਜੀ।
ਹਾਂਜੀ, ਉੱਥੇ ਕਿਸੇ ਤਰ੍ਹਾਂ ਦੀ ਮੈਂ ਘਬਰਾਹਟ ਨਹੀਂ ਵੇਖੀ, ਚੜ੍ਹਦੀ ਕਲਾ 'ਚ ਸੇਵਾ ਹੋ ਰਹੀ ਹੁੰਦੀ।
ਹੈਗਾ ਲਾਲ, ਉਹ ਪੂਰਾ ਲਾਲ ਹੈ। ਇਹਦਾ ਕਾਲਾ ਹੋ ਕੇ ਲਾਲ ਹੋਇਆ ਪਿਆ।
ਅੱਛਾ, ਕਾਲਾ ਹੋ ਗਿਆ।
ਹੂੰ। ਕਾਲਾ ਆ ਗਿਆ ਜੀ।
ਆ ਜੂਗਾ ਵਿੱਚ ਇਹਦੇ?
ਥੋੜਾ ਬਹੁਤ ਨਾ ਹੋਵੇ ਤਾਂ।
ਚਲੋ ਜੀ, ਹਾਲ ਚਾਲ ਨੇੜੇ ਹੋ ਕੇ।
ਤੇ ਜਿਹੜਾ ਹੁਣ ਇਹ ਬਾਅਦ ਚ ਹੋਇਆ ਅੱਖ, ਜਿਹੜੀ ਅੱਖ ਤੇ ਸੋਜਸ਼ ਆਈ, ਬਾਅਦ ਚ ਆਈ ਹੈ।
ਹਾਂਜੀ।
ਦੋ ਹਜ਼ਾਰ ਚੌਵੀ ਤੇ ਸਤਾਈ ਤੱਕ ਡੇਟ ਆ।
ਬਾਈ ਬਾਈ ਮੂਰੇ ਨਾ, ਮੂਰੇ ਨਾ ਬਾਈ। ਘੁਮਾਣਾ ਯਾਰ।
ਕਰੀਏ ਜੀ।